ਹੁਣ ਸਾਥੀ ਡਾਕਟਰ ਸਤਨਾਮ ਸਿੰਘ ਅਜਨਾਲਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ ਅਜਨਾਲਾ ਜੀ।
ਸਾਥੀਓ, ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਨਿਮਰਤਾ ਸਾਹਿਬ ਬੇਨਤੀ ਆ ਵੀ ਬੜੇ ਵੱਡੇ ਕੰਮ ਲਈ ਆਏ ਹਾਂ ਅਸੀਂ, ਇੱਕ ਦੂਜੇ ਨਾਲ ਗੱਲਾਂ ਕਰ ਰਹੇ ਹਾਂ, ਕੋਈ ਉੱਠ ਕੇ ਜਾ ਰਿਹਾ। ਇਹ ਬੜਾ ਵੱਡਾ ਮਹਾਨ ਇਕੱਠ ਆ ਜਿੱਥੋਂ ਆਪਾਂ ਸਬਕ ਲੈ ਕੇ ਜਾਣਾ। ਸੋ ਮੈਂ ਨਾਅਰਾ ਲਵਾਉਣਾ ਵਾ, ਤੁਸੀਂ ਕੋਈ ਠੰਡੇ ਠੰਡੇ ਬੈਠੇ ਜੇ। ਅੱਜ ਚਾਵਾਂ ਚੂਹਾਂ ਨਹੀਂ ਮਿਲਣੀਆਂ, ਆਪਾਂ ਨਾਅਰੇ ਨਾਅਰੇ ਜਿਹੜੇ ਇਹਨਾਂ ਨੂੰ ਚਾਹ ਤੇ ਇਹ ਸਮਝੋ। ਅੱਜ ਸਾਰੇ ਦੁਨੀਆ ਵਿੱਚ ਪੁਆੜੇ ਦੀ ਜੜ੍ਹ ਸਾਮਰਾਜ ਹੈ। ਹੁਣ ਮੈਂ ਵੇਖਣਾ ਵੀ ਤੁਸੀਂ ਕੱਢਣਾ ਚਾਹੁੰਦੇ ਕਿ ਨਹੀਂ ਚਾਹੁੰਦੇ। ਸਾਮਰਾਜਵਾਦ ਮੁਰਦਾਬਾਦ, ਸਾਮਰਾਜ ਮੁਰਦਾਬਾਦ, ਜ਼ੋਰ ਨਾਲ ਲਓ, ਸਾਮਰਾਜਵਾਦ ਹੋ ਬਰਬਾਦ, ਆਰ ਐਮ ਪੀ ਆਈ ਜਿੰਦਾਬਾਦ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਮੋਦੀ ਤੇ ਮਾਨ ਸਰਕਾਰ ਮੁਰਦਾਬਾਦ। ਸਾਥੀਓ, ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਕਹਿੰਦੇ ਆ, ਹੋਏ ਇਕੱਤਰ ਮਿਲ ਬੈਠੋ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅੱਜ ਜਿਹੜਾ ਬਹੁਤ ਵੱਡਾ ਇਕੱਠ ਆ, ਇਹ ਇਕੱਠ ਦੇ ਵਿੱਚ ਹੀ ਆਪਾਂ ਜਿਹੜੀ ਲਿਵ ਲਾਉਣੀ ਆ। ਅੱਜ ਸਾਡੇ ਦੇਸ਼ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਲਗਾਤਾਰ ਨੀਤੀਆਂ ਚੱਲਦੀਆਂ, ਉਹਨਾਂ ਨੀਤੀਆਂ ਦੇ ਨਾਲ ਅੱਜ ਸਾਡੇ ਮਜ਼ਦੂਰਾਂ ਦਾ, ਅੱਜ ਸਾਡੇ ਕਿਸਾਨਾਂ ਦਾ ਲਹੂ ਨਿਚੋੜਿਆ ਜਾ ਰਿਹਾ। ਉਹਨਾਂ ਦੇ ਸਾਡਾ ਲਹੂ ਨਿਚੋੜ ਕੇ ਉਧਰ ਨੂੰ ਜਾ ਰਿਹਾ। ਆ ਜਿੱਦਣ ਮੋਦੀ ਬਣਿਆ ਆ ਚੌਦਾਂ ਦੇ ਵਿੱਚ, ਉਸ ਦਿਨ ਜਿਹੜੇ ਵੱਡੇ ਵੱਡੇ ਘਰਾਣੇ ਸੀ ਜਿਹੜੇ ਸਾਡੇ ਉੱਤੇ ਬੈਠੇ ਆ, ਉਹਨਾਂ ਦੀ ਜਾਇਦਾਦ ਦਸ ਲੱਖ ਕਰੋੜ ਸੀਗੀ। ਅੱਜ ਕਿੰਨੀ ਹੋ ਗਈ ਆ? ਅਠਾਰਾਂ ਲੱਖ ਕਰੋੜ। ਇਹ ਮੋਦੀ ਕਹਿੰਦਾ ਸੀ ਵੀਹ ਸੌ ਅਠਾਰਾਂ ਚ ਅਸੀਂ ਜਦੋਂ ਦਿੱਲੀ ਮੁਜ਼ਾਹਰਾ ਕੀਤਾ, ਮੀਂਹ ਵਰਨ ਡਿਆ ਸੀ, ਅੱਜ ਵੀ ਜਿਸ ਤਰ੍ਹਾਂ ਮੀਂਹ ਵਰਦਾ, ਉਹ ਮੈਂ ਕਿਸਾਨਾਂ ਦੀ ਆਮਦਨ ਦੂਣੀ ਕਰ ਦੂੰਗਾ। ਕਿਸਾਨ ਤੇ ਮਜ਼ਦੂਰ ਮੋਢੇ ਨਾਲ ਮੋਢਾ ਲਾ ਕੇ ਲੜਦੇ, ਅੱਜ ਵੀ ਲੜ ਰਹੇ ਆ। ਇੱਕ ਘੰਟੇ ਵਿੱਚ ਕਦੀ ਇੱਕ ਤੇ ਕਦੀ ਦੋ ਆਤਮ ਹੱਤਿਆਵਾਂ ਕਰ ਰਹੇ ਆ, ਜਿਹਦੇ ਵਿੱਚ ਤੁਹਾਨੂੰ ਮੈਂ ਭੁਲੇਖਾ ਕੱਢਣਾ ਚਾਹੁੰਦਾ। ਮਜ਼ਦੂਰ ਵੱਡੀ ਗਿਣਤੀ 'ਚ ਆ, ਮਜ਼ਦੂਰ ਜ਼ਿਆਦਾ ਦੁਖੀ ਆ, ਉਹਦੀ ਥਾਲੀ ਵਿੱਚ ਛੇਕ ਹੁੰਦਾ ਜਾ ਰਿਹਾ।
ਦੂਸਰੇ ਬੰਨੇ ਜਿੱਦਣ ਇਹ ਮੋਦੀ ਆਇਆ, ਜਿਹੜੇ ਵੱਡੇ ਘੋਗੜ ਆ, ਅਰਬਾਂ ਨਹੀਂ ਹੁਣ ਗਾਂਹ ਤੋਂ ਸਾਥੀਓ ਅਰਬਾਂ ਨਾ ਕਿਹਾ ਕਰੋ, ਖਰਬਪਤੀ ਖਰਬਪਤੀ, ਉਹਨਾਂ ਦੀ ਗਿਣਤੀ ਅੱਸੀ ਸੀ, ਅੱਜ ਕਿੰਨੀ ਹੋ ਗਈ ਆ? ਅੱਜ ਜਿਹੜੀ ਇੱਕ ਸੌ ਪੰਜਾਸੀ ਹੋ ਗਈ ਸਾਡੇ ਦੇਸ਼ ਵਿੱਚ। ਯਾਨੀ ਸਾਡਾ ਲਹੂ ਪਸੀਨੇ ਦੀ ਕਮਾਈ ਸਾਡੇ ਉੱਤੇ ਜਾ ਰਹੀ ਆ। ਅੱਜ ਸਾਰੀ ਦੁਨੀਆ ਵਿੱਚ ਜਿਹੜਾ ਅਨਾਜ ਤੇ ਖੁਰਾਕ ਆ, ਅੱਜ ਉਹਦੇ ਕੋਲ ਜਿਹਦੇ ਕੋਲ ਆ ਉਹਦੀ ਸਰਦਾਰੀ ਆ। ਅੱਜ ਸਾਡਾ ਅਨਾਜ ਸਾਡੀ ਖੁਰਾਕ ਖੋਹਣੀ ਚਾਹੁੰਦੇ ਆ। ਤੁਸੀਂ ਵੇਖਿਆ ਦਿੱਲੀ ਦੇ ਵਿੱਚ ਅਸੀਂ ਕਿੰਨਾ ਇੱਕ ਸਾਲ ਇੱਕ ਮਹੀਨਾ ਤੇਰਾਂ ਦਿਨ ਰਹਿ ਕੇ ਬੜਾ ਦੁਨੀਆ ਦਾ ਵੱਡਾ ਮੋਰਚਾ ਲਾ ਕੇ ਜਿਹੜੇ ਕਾਨੂੰਨ ਰੱਦ ਕਰਾਏ ਸੀ ਕਾਲੇ, ਉਹ ਫੇਰ ਨਵੇਂ ਪ੍ਰੋਸ ਕਰਕੇ ਲਿਆਤੇ। ਪੰਜੀ ਨਵੰਬਰ ਨੂੰ ਅਸੀਂ ਉਦਣ ਹੀ ਸੰਯੁਕਤ ਕਿਸਾਨ ਮੋਰਚੇ ਨੇ, ਆ ਤੁਸੀਂ ਵੀ ਨਾਲ ਹੀ ਜੇ, ਹੋਰ ਇਨਸਾਫ ਪਸੰਦ ਲੋਕਾਂ ਨੇ, ਆ ਖੱਬੀਆਂ ਪਾਰਟੀਆਂ ਨੇ, ਜਮਹੂਰੀ ਪਾਰਟੀਆਂ ਨੇ ਉਹਦੇ ਵਿਰੁੱਧ ਆਵਾਜ਼ ਬੁਲੰਦ ਕੀਤੀ। ਅਸੀਂ ਨਿਰੀ ਆਵਾਜ਼ ਨਹੀਂ ਬੁਲੰਦ ਕੀਤੀ, ਹਰਿਆਣੇ ਵਿੱਚ ਲੱਖਾਂ ਲੋਕ ਇਕੱਠੇ ਹੋਏ। ਉਹਦੇ ਨਾਲ ਹੀ ਨੌ ਤਰੀਕ ਨੂੰ ਪਿਛਲੇ ਮਹੀਨੇ ਬਹੁਤ ਵੱਡਾ ਇਕੱਠ ਹੋਇਆ ਮੋਗੇ ਦੇ ਵਿੱਚ। ਉਸ ਵੇਲੇ ਸਿੰਘਾਸਨ ਹਿੱਲ ਗਿਆ ਮਾਨ ਦਾ, ਜਿਹੜਾ ਸਾਨੂੰ ਕਹਿੰਦਾ ਸੀ ਮੈਂ ਰੱਦ ਕਰੂੰਗਾ। ਉਸ ਦਿਨ ਢਾਈ ਵਜੇ ਸਾਡੇ ਕੋਲ ਰੇਡੀਓ ਤੇ ਆਵਾਜ਼ ਆ ਗਈ ਵੀ ਪੰਜਾਬ ਸਰਕਾਰ ਨੇ ਉਹ ਜਿਹੜੇ ਨਵੇਂ ਕਾਨੂੰਨ ਲਿਆਂਦੇ ਉਹਨਾਂ ਨੂੰ ਰੱਦ ਕਰਤਾ। ਪਰ ਅਸੀਂ ਉੱਥੇ ਹੀ ਬੋਲਦਿਆਂ ਕਿਹਾ ਇਹ ਓਨਾ ਚਿਰ ਰੱਦ ਨਹੀਂ ਸਮਝੇ ਜਾਣਗੇ ਜਿੰਨਾ ਚਿਰ ਵਿਧਾਨ ਸਭਾ 'ਚ ਨਹੀਂ ਪਾਸ ਹੁੰਦੇ। ਪਰ ਅੱਜ ਮੈਂ ਨਾ ਤੁਹਾਡੀ ਆ ਵੱਡੀ ਤੁਹਾਡੀ ਵੀ ਆਵਾਜ਼ ਚੰਡੀਗੜ੍ਹ ਚਲੇ ਗਈ ਆ, ਉਹ ਅੱਜ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਰੱਦ ਕਰ ਦਿੱਤੇ ਆ। ਇਹ ਲੋਕਾਂ ਦੀ ਬੜੀ ਵੱਡੀ ਜਿੱਤ ਹੈ। ਪਰ ਇੱਥੇ ਬਸ ਨਹੀਂ ਕਰਦੇ ਅਸੀਂ। ਅੱਜ ਜੋ ਮਜ਼ਦੂਰਾਂ ਕਿਸਾਨਾਂ ਦਾ ਹਾਲ ਆ, ਆ ਨਵੀਂ ਜਿਹੜੀ ਕਾਰਪੋਰੇਟ ਖੇਤੀ ਲਿਆਂਦੀ ਜਾ ਰਹੀ ਆ, ਮਜ਼ਦੂਰਾਂ ਦੇ ਉਹ ਯਾਰੋ ਅੱਠ ਘੰਟੇ, ਮੈਨੂੰ ਯਾਦ ਆ ਅਠਾਰਾਂ ਸੌ ਛਿਆਸੀ ਵਿੱਚ, ਕੱਲ੍ਹ ਦੀਆਂ ਗੱਲਾਂ ਨੇ, ਲੋਕ ਲੜੇ ਮਰੇ, ਉਹ ਯਾਰੋ ਚੌਵੀ ਘੰਟਿਆਂ 'ਚ ਅੱਠ ਘੰਟੇ ਸੌਣ ਲਈ ਚਾਹੀਦੇ ਇਨਸਾਨ ਨੂੰ, ਅੱਠ ਘੰਟੇ ਉਹਨੂੰ ਕੰਮ ਕਰਨੇ ਚਾਹੀਦੇ ਆ, ਮਜ਼ਦੂਰ ਆ ਜਾਂ ਕੁਛ ਵੀ ਆ, ਅੱਠ ਘੰਟੇ ਉਹਦੇ ਪਰਿਵਾਰ ਦੇ ਵਿੱਚ ਹੋਰ ਕੰਮਾਂ ਸਮਾਜਿਕ ਕੰਮਾਂ ਲਈ ਚਾਹੀਦੇ ਆ। ਅੱਜ ਆਂਦਾ ਨਹੀਂ, ਉਹ ਜਿਹੜੇ ਕਾਰਪੋਰੇਟੀ ਆ ਨਾ ਸਾਮਰਾਜੀਏ, ਜਿਨ੍ਹਾਂ ਦਾ ਜਾ ਰਿਹਾ ਮੋਦੀ, ਉਹ ਕਹਿੰਦੇ ਨੱਬੇ ਘੰਟੇ ਚਾਹੀਦੇ।
ਆ ਦੱਸ ਕੇ ਆ ਦਾਊਦ ਹੋਣੀ ਵੀ ਰੋਜ਼ ਚੌਦਾਂ ਘੰਟੇ ਕੰਮ ਕਰੋ। ਸੋ ਇਸ ਕਰਕੇ ਅੱਜ ਕਿਸਾਨਾਂ ਉੱਤੇ ਵੀ ਕੁਹਾੜਾ, ਮਜ਼ਦੂਰਾਂ ਤੇ ਕੁਹਾੜਾ, ਹੋਰ ਮਿਹਨਤ ਕਸ਼ਾਂ ਤੇ ਕੁਹਾੜਾ ਵਾ। ਮੈਂ ਅੱਜ ਹੋਕਾ ਦੇਣਾ ਚਾਹੁੰਦਾ, ਉਹ ਲੋਕੋ ਜਥੇਬੰਦ ਹੋ ਜਾਓ। ਕੋਈ ਤਰੀਕਾ ਨਹੀਂ ਕੱਲੇ ਕੱਲੇ ਮਾਰ ਨਾ ਖਾਈਏ, ਅੱਜ ਵੇਲਾ ਆ ਗਿਆ ਇਕੱਠੇ ਹੋਈਏ। ਆ ਮੈਂ ਸੰਯੁਕਤ ਕਿਸਾਨ ਮੋਰਚੇ 'ਚ ਸੰਧੂ ਸਾਹਿਬ ਹੋਰ ਸਾਡੇ ਬਹੁਤ ਸਾਰੇ ਸਾਥੀ ਬੈਠੇ ਆ, ਅਸੀਂ ਕੰਮ ਕਰਦੇ ਆ। ਸੰਯੁਕਤ ਕਿਸਾਨ ਮੋਰਚਾ ਸਾਰੇ ਹਿੰਦੁਸਤਾਨ ਜੀ ਦੀਆਂ ਗੂੰਜਾਂ ਅੱਜ ਵੀ ਪੈ ਰਹੀਆਂ ਨੇ। ਉਹ ਕਿਸਾਨਾਂ ਦੇ ਨਹੀਂ, ਮਜ਼ਦੂਰਾਂ ਦੇ ਵੀ ਇਹੋ ਹੀ ਮੰਗਾਂ ਲੈ ਕੇ ਬੈਠਾ। ਇਹਨਾਂ ਦੀ ਦਿਹਾੜੀ ਸੱਤ ਸੌ ਚਾਹੀਦੀ ਆ, ਇਹਨਾਂ ਦੇ ਕੰਮ ਦੇ ਘੰਟੇ ਅੱਠ ਚਾਹੀਦੇ ਆ, ਇਹਨਾਂ ਦੀਆਂ ਜਿਹੜੀਆਂ ਕੋਡਾਂ ਤੋੜਤੀਆਂ ਨੱਥਾ ਸਿੰਘ ਦੱਸੂਗਾ, ਉਹਨਾਂ ਨੂੰ ਅਸੀਂ ਬਹਾਲ ਕਰਨਾ ਚਾਹੁੰਦੇ ਹਾਂ ਜਿਹੜੇ ਕਾਨੂੰਨ ਆ। ਸੋ ਅੱਜ ਸੰਯੁਕਤ ਕਿਸਾਨ ਮੋਰਚਾ ਜਦੋਂ ਦਾ ਦਿੱਲੀ ਤੋਂ ਆਇਆ ਜਿੱਤ ਕੇ, ਮੋਦੀ ਉਹਦੇ ਚਾਟੜੇ ਉਹਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਅੱਜ ਗੈਰ ਰਾਜਨੀਤਿਕ ਮੈਨੂੰ ਯਾਦ ਆਉਂਦੀ ਆ, ਰੰਧਾਵਾ ਜੀ ਬੋਲ ਕੇ ਦੱਸਦੇ ਹੁੰਦੇ ਆ, ਇਹ ਧੂੜ 'ਚ ਟੱਟੂ ਫਸਾਉਣ ਡਏ। ਇਹ ਗੈਰ ਰਾਜਨੀਤਿਕ ਵੀ ਕੋਈ ਗੱਲ ਹੁੰਦੀ ਆ ਦੁਨੀਆ ਦੇ ਵਿੱਚ? ਅੱਜ ਇਹ ਸੰਯੁਕਤ ਕਿਸਾਨ ਮੋਰਚੇ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਸ਼ਕਤੀਆਂ ਲੱਗੀਆਂ ਨੇ, ਪਰ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਤੁਹਾਡੇ ਮਿਲਵਰਤਨ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਨੇ ਲੋਕਾਂ ਦੀ ਬਾਂਹ ਨਹੀਂ ਖੜੀ, ਉਹ ਲਗਾਤਾਰ ਲੜਾਈ ਦੇ ਰਿਹਾ। ਅੱਜ ਵੀ ਸਾਡੇ ਸਾਥੀ ਉੱਥੇ ਚੰਡੀਗੜ੍ਹ ਬੈਠੇ ਆ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਵੀ ਸੰਯੁਕਤ ਕਿਸਾਨ ਮੋਰਚਾ ਹੀ ਤਕੜਾ ਕਰਨਾ, ਮਜ਼ਦੂਰਾਂ ਦਾ ਮੋਰਚਾ ਵੀ ਤਕੜਾ ਕਰਨਾ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜਾ ਵੱਡਾ ਏਕਾ ਬਣਾਉਣਾ ਪੈਣਾ। ਕਈ ਲੋਕ ਕਹਿੰਦੇ ਯਾਰ ਧਰਨੇ ਮੁਜ਼ਾਹਰੇ ਬੜੇ ਕਰਦੇ ਤੁਸੀਂ, ਪਰ ਜਦੋਂ ਉੱਥੇ ਇੱਕ ਲੱਖ ਬੰਦਾ ਇਕੱਠਾ ਹੋ ਗਿਆ ਮੋਗੇ, ਪੰਜ ਪੰਜ ਕਿਲੋਮੀਟਰ ਤੱਕ ਉਸ ਵੇਲੇ ਸਿੰਘਾਸਨ ਹਿੱਲ ਗਏ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਗਲ ਚੋਂ ਪੰਜਾਲੀ ਲਾਹੁਣ ਦੇ ਲਈ ਹੋਰ ਕੋਈ ਦੁਨੀਆ ਦਾ ਤਰੀਕਾ ਨਹੀਂ ਜੇ ਇਕੱਠੇ ਹੋ ਕੇ ਲਾਮਬੰਦੀ ਕਰਕੇ ਲੜਾਈ ਕਰੀਏ। ਲੜਾਈਆਂ ਦੇ ਮੈਦਾਨ ਜਿਹੜੇ ਆ ਉਹਨਾਂ ਨੂੰ ਜਿੱਤ ਦੇ ਮੈਦਾਨ ਬਣਾਉਣਾ। ਇਹਨਾਂ ਸ਼ਬਦਾਂ ਨਾਲ ਤੁਹਾਡੇ ਕੋਲ ਆਗਿਆ ਲੈਣਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲਿਆਂ।